ਤਾਂ ਬਾਈ Mankirat Aulakh ਦੇ ਵੱਲੋਂ ਗਾਵਾਂ ਦੀ ਸੇਵਾ ਕੀਤੀ ਗਈ ਹੈ। ਇੱਧਰ ਬਜ਼ੁਰਗ ਮਾਤਾਵਾਂ ਨੇ ਜਿਹੜੀਆਂ ਕੱਲ ਜਿਨ੍ਹਾਂ ਨੂੰ ਬਾਈ ਮਿਲੇ ਵੀ ਸੀਗੇ। ਬੇਬੇ, ਖੁਸ਼ ਹੋ ਜੀ ਹੁਣ? ਅੱਜ ਬਾਈ ਨੇ ਵਾਅਦਾ ਕੀਤਾ ਸੀ।
ਖੁਸ਼ ਆ, ਖੁਸ਼ ਆ ਪੁੱਤ। ਅੱਜ ਦੋ ਦੋ ਗਾਵਾਂ ਕਹਿ ਗਿਆ, ਕੱਲ ਪੈਸੇ ਦੇ ਕੇ ਆਇਆ। ਕਈ ਭੈਣ ਭਰਾ ਆਏ ਆ ਸਾਡੇ, ਵੀਡੀਓ ਬਣਾ ਕੇ ਲੈ ਜਾਂਦੇ, ਕਿਸੇ ਨੇ ਸਾਨੂੰ ਪੈਸਾ ਨਹੀਂ ਦਿੱਤਾ। ਇਹ ਕੱਲ ਸਾਨੂੰ ਖੁਸ਼ ਕਰ ਗਿਆ। ਇਹਦੀ ਰਹਿੰਦੀ ਦੁਨੀਆ ਤਾਈਂ ਜੀਵੇ, ਵੱਡੀ ਉਮਰ ਕਰੇ ਰੱਬ। ਜਿਹਨੇ ਸਾਡੇ ਸਿਰ ਤੇ ਹੱਥ ਰੱਖਿਆ, ਮਹਾਰਾਜ ਉਹਦੇ ਸਿਰ ਤੇ ਹੱਥ ਰੱਖੇ।
ਅੱਜ ਕਿਰਾਇਆ ਵੀ ਦੇ ਗਏ ਜੀ?
ਅੱਜ ਕਿਰਾਇਆ ਵੀ ਨਾਲ ਦੇ ਗਏ ਆ। ਬਹੁਤ ਵਧੀਆ ਇਹਨੇ ਕੀਤਾ, ਮਹਾਰਾਜ ਇਹਦੀ ਲੰਮੀ ਉਮਰ ਬਖਸ਼ੇ।
ਪਰਿਵਾਰ ਚ ਕੌਣ ਕੌਣ ਆ ਬੇਬੇ?
ਪਰਿਵਾਰ ਦੇ ਵਿੱਚ ਮੇਰਾ ਇੱਕ ਬੇਟਾ ਤੇ ਇੱਕ ਪੋਤੀ ਤੇ ਇੱਕ ਪੋਤਾ।
ਅੱਛਾ ਜੀ, ਹੋਰ ਨਹੀਂ ਹੈ ਕੋਈ?
ਇੱਕ ਨੂੰਹ ਆ ਤੇ ਆਪ ਉਹ ਪੂਰੇ ਹੋਏ ਆ।
ਅੱਛਾ ਜੀ।
ਹਾਂਜੀ, ਇੰਨੇ ਕੁ ਆ।
ਤਾਂ ਬੀਬੀ, ਹੁਣ ਤੁਹਾਡੀ ਗੱਲ ਕਰਾਂ ਜੀ, ਤੁਹਾਨੂੰ ਵੀ ਵਾਅਦਾ ਕੀਤਾ ਸੀ, ਤੁਹਾਨੂੰ ਵੀ ਕਹਿ ਗਏ।
ਮਾਂ ਨੂੰ ਵਾਅਦੇ ਤੇ ਪੂਰੇ ਲੱਥੇ ਨੇ ਉਹ ਤਾਂ ਮਹਾਰਾਜ। ਹਾਂ, ਬੜਾ ਕੁਛ ਕਰ ਦਿੱਤਾ। ਉਹਨਾਂ ਦੇ ਸਿਰ ਤੇ ਬਸ ਅਸੀਂ ਵੀ ਉੱਡੇ ਫਿਰਨੇ ਹੁਣ।
ਉਮੀਦ ਸੀਗੀ ਕਿ ਇਦਾਂ ਮਿਲ ਜੂਗਾ ਜੋ ਕਹਿ ਕੇ ਗਏ ਨੇ ਇੰਨੀ ਛੇਤੀ?
ਬਸ ਮਿਲ ਗਿਆ, ਮਿਲ ਗਿਆ ਜੀ। ਹਾਂ, ਕੱਲ ਵੀ ਦੇ ਆਏ ਨੇ, ਅੱਜ ਵੀ ਦੇ ਦਿੱਤਾ ਉਹਨਾਂ।
ਹਾਂ, ਕਿਰਾਇਆ ਵੀ ਦੇ ਗਏ ਅੱਜ ਫਿਰ?
ਕਿਰਾਇਆ ਵੀ ਦੇ ਗਏ ਨੇ।
ਹਾਂ। ਤਾਂ ਬਿਲਕੁਲ ਜੀ, ਇਹ ਮਾਤਾਵਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਵਾਅਦਾ ਕੀਤਾ ਗਿਆ ਗਾਵਾਂ ਦਾ, ਤਾਂ ਗਾਵਾਂ ਜਿਹੜੀਆਂ ਇੱਥੇ ਪਹੁੰਚ ਗਈਆਂ ਨੇ ਤੇ ਉਹ ਬੇਬੇ ਉਹਨਾਂ ਨੂੰ ਹੁਣ ਜਿਹੜੇ ਪਰਿਵਾਰਕ ਮੈਂਬਰ ਨਾਲ ਆਏ ਨੇ ਉਹ ਲੈ ਕੇ ਜਾਣਗੇ ਤੇ ਨਾਲ ਮਨਕੀਰਤ ਬਾਈ ਦੇ ਵੱਲੋਂ ਕਿਰਾਇਆ ਵੀ ਦਿੱਤਾ ਗਿਆ। ਕਹਿੰਦੇ ਜਿਹੜੇ ਕਿਸੇ ਟੈਂਪੂ ਵਗੈਰਾ ਦੇ ਵਿੱਚ ਗਾਵਾਂ ਘਰ ਲੈ ਕੇ ਜਾਣੀਆਂ ਨੇ, ਉਹਦਾ ਕਿਰਾਇਆ ਵੀ ਕਹਿੰਦੇ ਅਸੀਂ ਦੇਵਾਂਗੇ। 10-10 ਹਜ਼ਾਰ ਰੁਪਈਆ ਜਿਹੜਾ ਉਹ ਬਾਈ ਦੇ ਵੱਲੋਂ ਦਿੱਤਾ ਗਿਆ। ਤਾਂ ਬੜੀ ਵੱਡੀ ਸੇਵਾ ਜਿਹੜੀ ਬਾਈ Mankirat Aulakh ਦੇ ਵੱਲੋਂ ਲਗਾਤਾਰ ਜਿਹੜੀ ਨਿਭਾਈ ਜਾ ਰਹੀ ਹੈ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ। ਤਾਂ ਬਾਈ Mankirat Aulakh ਦੇ ਵੱਲੋਂ ਗਾਵਾਂ ਦੀ ਸੇਵਾ ਕੀਤੀ ਗਈ ਹੈ। ਇੱਧਰ ਬਜ਼ੁਰਗ ਮਾਤਾਵਾਂ ਨੇ ਜਿਹੜੀਆਂ ਕੱਲ ਜਿਨ੍ਹਾਂ ਨੂੰ ਬਾਈ ਮਿਲੇ ਵੀ ਸੀਗੇ। ਬੇਬੇ, ਖੁਸ਼ ਹੋ ਜੀ ਹੁਣ? ਅੱਜ ਬਾਈ ਨੇ ਵਾਅਦਾ ਕੀਤਾ ਸੀ।
ਖੁਸ਼ ਆ, ਖੁਸ਼ ਆ ਪੁੱਤ। ਅੱਜ ਦੋ ਦੋ ਗਾਵਾਂ ਕਹਿ ਗਿਆ, ਕੱਲ ਪੈਸੇ ਦੇ ਕੇ ਆਇਆ। ਕਈ ਭੈਣ ਭਰਾ ਆਏ ਆ ਸਾਡੇ, ਵੀਡੀਓ ਬਣਾ ਕੇ ਲੈ ਜਾਂਦੇ, ਕਿਸੇ ਨੇ ਸਾਨੂੰ ਪੈਸਾ ਨਹੀਂ ਦਿੱਤਾ। ਇਹ ਕੱਲ ਸਾਨੂੰ ਖੁਸ਼ ਕਰ ਗਿਆ। ਇਹਦੀ ਰਹਿੰਦੀ ਦੁਨੀਆ ਤਾਈਂ ਜੀਵੇ, ਵੱਡੀ ਉਮਰ ਕਰੇ ਰੱਬ। ਜਿਹਨੇ ਸਾਡੇ ਸਿਰ ਤੇ ਹੱਥ ਰੱਖਿਆ, ਮਹਾਰਾਜ ਉਹਦੇ ਸਿਰ ਤੇ ਹੱਥ ਰੱਖੇ।
ਅੱਜ ਕਿਰਾਇਆ ਵੀ ਦੇ ਗਏ ਜੀ?
ਅੱਜ ਕਿਰਾਇਆ ਵੀ ਨਾਲ ਦੇ ਗਏ ਆ। ਬਹੁਤ ਵਧੀਆ ਇਹਨੇ ਕੀਤਾ, ਮਹਾਰਾਜ ਇਹਦੀ ਲੰਮੀ ਉਮਰ ਬਖਸ਼ੇ।
ਪਰਿਵਾਰ ਚ ਕੌਣ ਕੌਣ ਆ ਬੇਬੇ?
ਪਰਿਵਾਰ ਦੇ ਵਿੱਚ ਮੇਰਾ ਇੱਕ ਬੇਟਾ ਤੇ ਇੱਕ ਪੋਤੀ ਤੇ ਇੱਕ ਪੋਤਾ।
ਅੱਛਾ ਜੀ, ਹੋਰ ਨਹੀਂ ਹੈ ਕੋਈ?
ਇੱਕ ਨੂੰਹ ਆ ਤੇ ਆਪ ਉਹ ਪੂਰੇ ਹੋਏ ਆ।
ਅੱਛਾ ਜੀ।
ਹਾਂਜੀ, ਇੰਨੇ ਕੁ ਆ।
ਤਾਂ ਬੀਬੀ, ਹੁਣ ਤੁਹਾਡੀ ਗੱਲ ਕਰਾਂ ਜੀ, ਤੁਹਾਨੂੰ ਵੀ ਵਾਅਦਾ ਕੀਤਾ ਸੀ, ਤੁਹਾਨੂੰ ਵੀ ਕਹਿ ਗਏ।
ਮਾਂ ਨੂੰ ਵਾਅਦੇ ਤੇ ਪੂਰੇ ਲੱਥੇ ਨੇ ਉਹ ਤਾਂ ਮਹਾਰਾਜ। ਹਾਂ, ਬੜਾ ਕੁਛ ਕਰ ਦਿੱਤਾ। ਉਹਨਾਂ ਦੇ ਸਿਰ ਤੇ ਬਸ ਅਸੀਂ ਵੀ ਉੱਡੇ ਫਿਰਨੇ ਹੁਣ।
ਉਮੀਦ ਸੀਗੀ ਕਿ ਇਦਾਂ ਮਿਲ ਜੂਗਾ ਜੋ ਕਹਿ ਕੇ ਗਏ ਨੇ ਇੰਨੀ ਛੇਤੀ?
ਬਸ ਮਿਲ ਗਿਆ, ਮਿਲ ਗਿਆ ਜੀ। ਹਾਂ, ਕੱਲ ਵੀ ਦੇ ਆਏ ਨੇ, ਅੱਜ ਵੀ ਦੇ ਦਿੱਤਾ ਉਹਨਾਂ।
ਹਾਂ, ਕਿਰਾਇਆ ਵੀ ਦੇ ਗਏ ਅੱਜ ਫਿਰ?
ਕਿਰਾਇਆ ਵੀ ਦੇ ਗਏ ਨੇ।
ਹਾਂ। ਤਾਂ ਬਿਲਕੁਲ ਜੀ, ਇਹ ਮਾਤਾਵਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਵਾਅਦਾ ਕੀਤਾ ਗਿਆ ਗਾਵਾਂ ਦਾ, ਤਾਂ ਗਾਵਾਂ ਜਿਹੜੀਆਂ ਇੱਥੇ ਪਹੁੰਚ ਗਈਆਂ ਨੇ ਤੇ ਉਹ ਬੇਬੇ ਉਹਨਾਂ ਨੂੰ ਹੁਣ ਜਿਹੜੇ ਪਰਿਵਾਰਕ ਮੈਂਬਰ ਨਾਲ ਆਏ ਨੇ ਉਹ ਲੈ ਕੇ ਜਾਣਗੇ ਤੇ ਨਾਲ ਮਨਕੀਰਤ ਬਾਈ ਦੇ ਵੱਲੋਂ ਕਿਰਾਇਆ ਵੀ ਦਿੱਤਾ ਗਿਆ। ਕਹਿੰਦੇ ਜਿਹੜੇ ਕਿਸੇ ਟੈਂਪੂ ਵਗੈਰਾ ਦੇ ਵਿੱਚ ਗਾਵਾਂ ਘਰ ਲੈ ਕੇ ਜਾਣੀਆਂ ਨੇ, ਉਹਦਾ ਕਿਰਾਇਆ ਵੀ ਕਹਿੰਦੇ ਅਸੀਂ ਦੇਵਾਂਗੇ। 10-10 ਹਜ਼ਾਰ ਰੁਪਈਆ ਜਿਹੜਾ ਉਹ ਬਾਈ ਦੇ ਵੱਲੋਂ ਦਿੱਤਾ ਗਿਆ। ਤਾਂ ਬੜੀ ਵੱਡੀ ਸੇਵਾ ਜਿਹੜੀ ਬਾਈ Mankirat Aulakh ਦੇ ਵੱਲੋਂ ਲਗਾਤਾਰ ਜਿਹੜੀ ਨਿਭਾਈ ਜਾ ਰਹੀ ਹੈ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।